ਪੂਰਨ ਕਰਮ ਹੋਈ ਪ੍ਰਭ ਮੇਰਾ, ਇਹ ਬੇਨਤੀ ਸੁਣ ਪ੍ਰਭ ਮੇਰੀ, ਦੀਹੀ ਨਾਮ ਕਰ ਆਪਣੇ ਚੇਰੇ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋਂ ਅਨਦਿਨ ਮੀਤ। ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਹਉ ਕੁਰਬਾਨ ਜਾਈ ਤੇਰਾ ਨਾਵੈ, ਜਿਸਨੂੰ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਨਾਨਕ ਪ੍ਰਭ ਸਰਨਾਈ, ਮੁਖ ਨਿੰਦਕ ਕੈ ਛਾਈ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਨਾਨਕ ਪ੍ਰਭ ਸਰਨਾਈ, ਮੁਖ ਨਿੰਦਕ ਕੈ ਛਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ, ਆਪਾਂ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਆਏ ਹੋਏ ਪਵਿੱਤਰ ਹੁਕਮ ਦੀ ਵਿਆਖਿਆ ਐਸਾ ਜੀ ਕੋਲ ਸਰਵਣ ਕੀਤੀ ਹੈ। ਅੱਜ ਦਾ ਦਿਨ ਜਿਹੜਾ ਹੈ, ਸਿੱਖ ਪੰਥ ਵਾਸਤੇ ਬਹੁਤ ਮਹਾਨ ਦਿਹਾੜਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਪੰਜ ਪਿਆਲੇ ਪੰਜ ਪੀਰ, ਸਠਮ ਪੀਰ ਬੈਠਾ ਗੁਰ ਭਾਈ ਧਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ।
ਔਰ ਅੱਜ ਦਾ ਦਿਹਾੜਾ ਜਿਹੜਾ ਨਾ, ਅੱਜ ਉਹ ਦਿਨ ਹੈ ਜਦੋਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਤਖਤ ਤੇ ਬਿਰਾਜਮਾਨ ਹੋਏ ਤੇ ਜਦੋਂ ਇਹ ਸਾਰੀ ਮਰਜ਼ਾਦਾ ਬਾਬਾ ਬੁੱਢਾ ਜੀ ਨਿਭਾਉਣ ਲੱਗੇ ਤੇ ਉਹ ਪਹਿਲਾਂ ਦੀ ਮਰਜ਼ਾਦਾ ਅਨੁਸਾਰ ਸਾਰੀ ਸਮੱਗਰੀ ਲੈ ਕੇ ਆਏ, ਤਾਂ ਉਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ, ਕਹਿਣ ਲੱਗੇ ਹੁਣ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਹੁਣ ਸ਼ਾਸਤਰਾਂ ਦੀ ਲੋੜ ਹੈ, ਤੇ ਇਸ ਕਰਕੇ ਖਜ਼ਾਨੇ ਦੇ ਵਿੱਚੋਂ ਸ਼ਾਸਤਰ ਕੱਢ ਕੇ ਲਿਆਓ। ਦੋ ਸ੍ਰੀ ਸਾਹਿਬ ਲਿਆਂਦੇ, ਮੀਰੀ ਤੇ ਪੀਰੀ ਦੇ ਦੋ ਸ੍ਰੀ ਸਾਹਿਬ ਪਹਿਨਾਏ, ਤੇ ਉੱਥੇ ਹੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਇਹ ਐਲਾਨ ਕੀਤਾ, ਕਿਉਂਕਿ ਉਸ ਸਮੇਂ ਮੁਗਲ ਹਕੂਮਤ ਦਾ ਹੁਕਮ ਸੀ ਕਿ ਕੋਈ ਘੋੜੇ ਤੇ ਸਵਾਰ ਨਹੀਂ ਹੋ ਸਕਦਾ ਮੁਗਲ ਤੋਂ ਬਗੈਰ। ਜੇ ਘੋੜੇ ਤੇ ਸਵਾਰੀ ਕਰ ਸਕਦਾ ਤੇ ਮੁਗਲ ਹੀ ਕਰ ਸਕਦਾ ਹੈ, ਜੇ ਸਿਰ ਤੇ ਕਲਗੀ ਲਾ ਸਕਦਾ ਤੇ ਉਹ ਮੁਗਲ ਬਾਦਸ਼ਾਹ ਹੀ ਲਾ ਸਕਦਾ ਹੈ, ਜੇ ਸ਼ਾਸਤਰ ਪਹਿਨ ਸਕਦਾ ਤੇ ਮੁਗਲ ਹੀ ਪਹਿਨ ਸਕਦਾ ਹੈ। ਪਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਕਿਹਾ ਸਾਡੇ ਸਿੱਖ ਅੱਜ ਤੋਂ ਬਾਅਦ ਘੋੜਿਆਂ ਤੇ ਸਵਾਰੀ ਕਰਨਗੇ, ਸ਼ਾਸਤਰ ਪਹਿਨਣਗੇ, ਸਿਰ ਤੇ ਦਸਤਾਰ ਸਜਾਉ ਦਸਤਾਰ ਸਜਾਉਣਗੇ। ਔਰ ਜਿਵੇਂ ਅੱਜ ਦਿੱਲੀ ਦੇ ਤਖਤ ਤੇ ਅਕਾਲ ਤਖਤ ਦੀ ਟੱਕਰ ਹੈ, ਉਸ ਸਮੇਂ ਵੀ ਜ਼ਾਲਮ ਤਖਤ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸਿੱਧੀ ਟੱਕਰ ਲਈ, ਕਿਉਂਕਿ ਜ਼ਾਲਮ ਜਿਹੜਾ ਸੀ ਉਹ ਜ਼ੁਲਮ ਕਰਨ ਤੋਂ ਬਾਜ਼ ਨਹੀਂ ਆ ਰਿਹਾ ਸੀ। ਤੇ ਸਤਿਗੁਰੂ ਜੀ ਨੇ ਕਹਿ ਦਿੱਤਾ ਵੀ ਕਦੇ ਵੀ ਵੈਰੀ ਮਿੱਤਰ ਨਹੀਂ ਬਣਦੇ ਹੱਥਾਂ ਕਰਾਰਿਆਂ ਤੋਂ ਬਗੈਰ। ਉਹਨਾਂ ਨੇ ਹੁਕਮ ਕੀਤਾ ਵੀ ਅੱਜ ਤੋਂ ਬਾਅਦ ਜਿਹੜੀ ਭੇਟਾਂ ਵੀ ਲੈ ਕੇ ਆਉਣੀ ਆ ਨਾ, ਉਹਦੇ 'ਚ ਵੀ ਘੋੜੇ ਤੇ ਸ਼ਾਸਤਰ ਭੇਟਾਂ 'ਚ ਲਿਆਂਦੀ ਜਾਵੇ ਤੇ ਨੌਜਵਾਨੀ ਭੇਟ ਕੀਤੀ ਜਾਵੇ। ਪਰਿਵਾਰਾਂ ਨੂੰ, ਗੁਰਸਿੱਖਾਂ ਨੂੰ ਹੁਕਮ ਕਰ ਦਿੱਤਾ, ਕਹਿਣ ਲੱਗੇ ਇੱਕ ਇੱਕ ਆਪਣਾ ਬੇਟਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰੋ ਤੇ ਇਸ ਫੌਜ ਦੇ ਵਿੱਚ ਭਰਤੀ ਹੋਵੇ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਜਿਹੜੇ ਅੱਜ ਅਸੀਂ ਜੇ ਸਿਰ ਤੇ ਦਸਤਾਰਾਂ ਸਜਾਈਆਂ ਨਾ, ਜਿਹੜੇ ਅਸੀਂ ਸਰਦਾਰੀ ਦੇ ਆਨੰਦ ਮਾਣ ਰਹੇ ਹਾਂ, ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਅੱਜ ਦੇ ਦਿਨ ਦੀ ਦੇਣ ਹੈ ਸਾਨੂੰ। ਉਹਨਾਂ ਨੇ ਕਿਰਪਾ ਕੀਤੀ, ਅੱਜ ਅਸੀਂ ਬਾਦਸ਼ਾਹੀ ਸੁੱਖ ਮਾਣ ਰਹੇ ਹਾਂ। ਉਹਨਾਂ ਨੇ ਕਿਰਪਾ ਕੀਤੀ, ਅੱਜ ਅਸੀਂ ਰਾਜਨੀਤਿਕ ਤੇ ਧਾਰਮਿਕ ਤੌਰ ਤੇ ਵੀ ਬੜੇ ਆਜ਼ਾਦ ਹੋ ਕੇ ਵਿਚਰ ਰਹੇ ਹਾਂ। ਉਹਨਾਂ ਨੇ ਕਿਰਪਾ ਕੀਤੀ ਹੈ, ਸਾਡੇ ਕੋਲੇ ਗੱਡੀਆਂ, ਮੋਟਰਾਂ, ਘੋੜੇ ਤੇ ਸਵਾਰੀ ਕਰ ਸਕਦੇ ਹਾਂ।
ਤੇ ਨਹੀਂ ਤੇ ਪਤਾ ਨਹੀਂ ਅਸੀਂ ਵੀ ਉਸ ਗੁਲਾਮੀ ਦੀ ਦਬਦਬੇ ਥੱਲੇ ਦਬ ਕੇ, ਗੁਲਾਮੀ ਦੀ ਜੰਜੀਰ ਸਾਡੇ ਵੀ ਮੋਢਿਆਂ ਤੇ ਰਹਿਣੀ ਸੀ। ਪਰ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਇਹ ਜੰਜੀਰਾਂ ਕੱਟੀਆਂ ਤੇ ਸਿੱਖ ਨੂੰ ਜ਼ੁਲਮ ਦੀ ਖਾਤਰ ਦੋ ਹੱਥ ਕਰਨ ਦਾ ਸਤਿਗੁਰੂ ਜੀ ਨੇ ਬਲ ਬਖਸ਼ਿਸ਼ ਕੀਤਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜੰਗਾਂ ਲੜੀਆਂ, ਕਿਤੇ ਵੀ ਸਤਿਗੁਰੂ ਜੀ ਨੇ ਪਹਿਲਾਂ ਕਿਸੇ ਤੇ ਵਾਰ ਨਹੀਂ ਕੀਤਾ, ਪਰ ਜੇ ਦੁਸ਼ਮਣ ਚੜ੍ਹ ਕੇ ਆ ਗਿਆ ਤੇ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਕਿਉਂਕਿ ਸਤਿਗੁਰੂ ਜੀ ਕੋਲੇ ਸਿੱਖ ਉਹ ਸਨ ਜਿਹੜੇ ਆਪਾ ਕੁਰਬਾਨ ਕਰਨ ਵਾਲੇ ਸਨ, ਭਾਈ ਬਿਧੀ ਚੰਦ ਜੀ ਵਰਗੇ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਹਮੇਸ਼ਾ ਜਿੱਥੇ ਜ਼ਾਲਮ ਤਖਤ ਸੀ ਉੱਥੇ ਬਰਾਬਰ ਅਕਾਲ ਤਖਤ ਦੀ ਸਿਰਜਣਾ ਕਰ ਦਿੱਤੀ। ਕਹਿਣ ਲੱਗੇ ਸਿੱਖਾਂ ਦੇ ਜਿਹੜੇ ਰਾਜਨੀਤਿਕ ਫੈਸਲੇ ਆ ਉਹ ਅਕਾਲ ਤਖਤ ਤੋਂ ਹੋਣਗੇ। ਦਰਬਾਰ ਸਾਹਿਬ ਦੇ ਸਾਹਮਣੇ ਜੋ ਕਿ ਗੁਰਬਾਣੀ ਦਰਬਾਰ ਸਾਹਿਬ ਤੋਂ ਪੜ੍ਹੀ ਜਾ ਰਹੀ ਹੈ, ਸਿਮਰਨ ਬੰਦਗੀ ਉੱਥੇ ਚੱਲ ਰਹੀ ਹੈ, ਤੇ ਰਾਜਨੀਤਿਕ ਜਿਹੜੇ ਫੈਸਲੇ ਉਹ ਅਕਾਲ ਤਖਤ ਤੋਂ ਹੋਣ ਵਾਸਤੇ ਸਤਿਗੁਰੂ ਜੀ ਦਾ ਹੁਕਮ ਸੀ। ਅੱਜ ਅਸੀਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਸੰਗਤਾਂ ਵਧਾਈ ਦੀਆਂ ਪਾਤਰ ਨੇ। ਖਾਲਸਾ ਦੀਵਾਨ ਸ੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ, ਸਮੁੱਚੀਆਂ ਸੰਗਤਾਂ ਵਧਾਈ ਦੀਆਂ ਪਾਤਰ ਨੇ ਕਿ ਆਪਣੇ ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਅੱਜ ਅਸੀਂ ਗੁਰਤਾ ਗੱਦੀ ਦਿਵਸ ਚਾਅ ਤੇ ਉਤਸ਼ਾਹ ਨਾਲ ਮਨਾ ਰਹੇ ਹਾਂ। ਪਾਤਸ਼ਾਹ ਜੀ ਕਿਰਪਾ ਕਰਨ, ਇਹ ਸਾਰੇ ਸੁੱਖ ਉਹਨਾਂ ਨੇ ਦਿੱਤੇ ਹੋਏ ਹੈ। ਤੇ ਧੰਨਵਾਦ ਕਰੀਏ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿ ਤੁਸੀਂ ਕਿਰਪਾ ਕੀਤੀ ਹੈ, ਅੱਜ ਆਪਣੇ ਚਰਨਾਂ ਵਿੱਚ ਬਿਠਾ ਕੇ ਸਾਨੂੰ ਇਹ ਦਿਨ ਮਨਾਉਣ ਦਾ ਸੁਭਾਗ ਬਖਸ਼ਿਆ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ, ਭੁੱਲਾਂ ਚੁੱਕਾਂ ਦੀਆਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।